ਹਲਕਾ ਅਜਨਾਲਾ ਦੇ ਭਾਰਤ ਪਾਕਿਸਤਾਨ ਸਰਹੱਦ ਨਾਲ ਅਠਾਹਠ ਕਰੋੜ ਦੀ ਲਾਗਤ ਨਾਲ ਅਠਾਰਾਂ ਫੁੱਟ ਚੌੜੀ ਸੜਕ ਦਾ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਰੱਖਿਆ ਨੀਂਹ ਪੱਥਰ। ਧਾਰੀਵਾਲ ਦਾ Dream Project ਹੋਇਆ ਸਾਕਾਰ, ਚੋਣਾਂ ਸਮੇਂ ਲੋਕਾਂ ਨਾਲ ਕੀਤਾ ਸੀ ਵਾਅਦਾ। ਅਜਨਾਲਾ ਦੇ ਸਰਹੱਦੀ ਪਿੰਡ ਡੱਲਾ ਵਿਖੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਨਾਲ ਨਾਲ ਬਣਨ ਵਾਲੀ ਅਠਾਰਾਂ ਫੁੱਟ ਚੌੜੀ ਨਵੀਂ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਪ੍ਰੋਜੈਕਟ ਤੁਸੀਂ ਬੰਦ ਦੇ ਨਾਲ ਅਠਾਹਠ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਵੇਗਾ। ਇਸ ਮੌਕੇ ਕਰਵਾਏ ਗਏ ਇੱਕ ਸਮਾਗਮ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸਮਾਗਮ ਦੀ ਅਗਵਾਈ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਰਭਜਨ ਸਿੰਘ ETO, ਜਿਨ੍ਹਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਵਿਧਾਇਕ ਕੁਲਦੀਪ ਸਿੰਘ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਮੰਗ ਅਤੇ ਚੋਣਾਂ ਦੌਰਾਨ ਕੀਤਾ ਗਿਆ ਵਾਅਦੇ ਨੂੰ ਮੁੱਖ ਰੱਖਦਿਆਂ ਪੂਰੀ ਕੀਤੀ ਗਈ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਪੰਜਾਬ ਸਰਕਾਰ ਅਤੇ ਹਰਭਜਨ ਸਿੰਘ ETO ਦਾ ਧੰਨਵਾਦ ਕਰਦਿਆਂ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਸਮੇਂ ਅਸੀਂ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਅੱਜ ਪੂਰਾ ਕੀਤਾ ਹੈ ਅਤੇ ਇਹ ਸੜਕ ਸਰਹੱਦੀ ਖੇਤਰ ਦੀ ਤਰੱਕੀ ਵਿੱਚ ਇੱਕ ਵੱਡਾ ਕਦਮ ਹੈ।
ਬਾਰਡਰ ਦੀ ਬਹੁਤ ਵੱਡੀ ਮੰਗ ਸੀ।
ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ ਕਿ ਇੱਕ ਬਹੁਤ Dream Project ਜਿਹੜਾ ਕਿ ਸਾਡੇ ਮਾਨਯੋਗ ਮੁੱਖ ਬੁਲਾਰਾ ਪੰਜਾਬ ਆਮ ਆਦਮੀ ਪਾਰਟੀ ਦੇ ਤੇ ਐਮਐਲਏ ਹਲਕਾ ਅਜਨਾਲਾ ਤੋਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਦਾ ਇੱਕ Dream Project ਸੀਗਾ ਔਰ ਇਹ ਬੜੀ ਲੋੜ ਸੀਗੀ ਬਾਰਡਰ ਏਰੀਏ ਦੇ ਵਿੱਚ ਇਸ ਜਿਹੜੀ ਜਿਹੜੀ ਧੁੱਸੀ ਬੰਨ੍ਹ ਦੇ ਉੱਤੇ ਸੜਕ ਬਣਾਉਣ ਦੀ, ਕਿਉਂਕਿ ਇੱਕ ਬਾਰਡਰ ਏਰੀਆ ਹੋਣ ਕਰਕੇ ਇੱਕ ਤੇ ਇੱਥੇ ਆਰਮੀ ਦੀ ਮੂਵਮੈਂਟ ਆ, ਦੂਸਰੀ ਰਾਵੀ ਦਾ ਕਰਕੇ ਕਿੰਨਾ ਆਪਾਂ ਨੁਕਸਾਨ ਝੱਲਿਆ ਪਿੱਛੇ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਔਰ ਇੱਕ ਇਹ ਇਲਾਕਾ ਸਾਰਾ ਪਛੜਿਆ, ਕੋਈ ਜ਼ਮੀਨਾਂ ਦੇ ਰੇਟ ਨਹੀਂ, ਕੋਈ ਕੁਝ ਨਹੀਂ, ਕੋਈ ਸੜਕ ਨਹੀਂ, ਕੋਈ ਚੰਗਾ ਇਨਫਰਾਸਟਰਕਚਰ ਨਹੀਂ। ਸੋ ਜਿਹਦੇ ਕਰਕੇ ਬੜਾ ਨੁਕਸਾਨ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਸਹਿਣਾ ਸਹਿਣ ਕਰਨਾ ਪੈ ਰਿਹਾ ਸੀਗਾ। ਸੋ ਧਾਲੀਵਾਲ ਸਾਹਿਬ ਨੇ ਪ੍ਰੋਜੈਕਟ ਤਿਆਰ ਕੀਤਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਇੱਕ ਪ੍ਰੋਜੈਕਟ ਜਿਹੜਾ ਆ ਚਾਲੀ ਕਿਲੋਮੀਟਰ ਦੀ ਇਹ ਸੜਕ ਆ, ਘੋਨੇਵਾਲ ਤੋਂ ਜਿਹੜੀ ਆ ਸ਼ੁਰੂ ਹੋਣੀ ਆ। ਕਾਫੀ ਸਾਡੇ ਪਿੰਡ ਜਿਹੜੇ ਅਜਨਾਲੇ ਹਲਕੇ ਦੇ ਨੇ, ਉਹਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਣਾ ਆ। ਸੋ ਮਾਨ ਸਾਹਿਬ ਨੇ ਅਠਾਹਠ ਕਰੋੜ ਰੁਪਈਆ ਜਿਹੜਾ ਇਹਦੇ ਵਾਸਤੇ ਜਿਹੜਾ ਮਨਜ਼ੂਰ ਕੀਤਾ ਔਰ ਅੱਜ ਉਸ ਕੰਮ ਦਾ ਉਦਘਾਟਨ ਕੀਤਾ ਗਿਆ। ਮੈਨੂੰ ਦਿਲੋਂ ਖੁਸ਼ੀ ਆ ਇਸ ਪ੍ਰੋਜੈਕਟ ਦੀ ਔਰ ਮੈਂ ਧੰਨਵਾਦੀ ਵੀ ਹਾਂ ਧਾਲੀਵਾਲ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਦੇ ਪਿੱਛੇ। ਇਹਨਾਂ ਦੀ ਮੈਂ ਮਿਹਨਤ ਨੂੰ ਸਲਾਮ ਕਰਦਾ ਹਾਂ। ਜੇ ਅਜਨਾਲੇ ਹਲਕੇ ਦਾ ਹੋਵੇ ਜਾਂ ਕੋਈ ਹੋਰ ਹੋਵੇ ਕਿਸੇ ਤਰ੍ਹਾਂ ਦਾ, ਜਾਂ ਜ਼ਮੀਨਾਂ ਛਡਾਉਣ ਦਾ ਜਿਹੜਾ ਕੰਮ ਸੀਗਾ, ਇਤਿਹਾਸ ਯਾਦ ਰੱਖੂਗਾ ਜਿਹੜਾ ਧਾਲੀਵਾਲ ਸਾਹਿਬ ਨੇ ਪੰਜਾਬ ਦੇ ਵਿੱਚ ਜ਼ਮੀਨਾਂ ਛਡਾਉਣ ਦਾ ਕੰਮ ਜਿਹੜਾ ਆ ਉਹ ਕੀਤਾ ਸੀਗਾ। ਸੋ ਮੇਰੇ ਵੱਲੋਂ ਅੱਜ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭ ਕਾਮਨਾਵਾਂ। ਪਰਮਾਤਮਾ ਇਸ ਤਰ੍ਹਾਂ ਹੀ ਹੱਕ ਸੱਚ ਦੀ ਲੜਾਈ ਲੜਨ ਦੀ ਹਿੰਮਤ ਜਿਹੜੀ ਆ ਉਹ ਬਖਸ਼ਦਾ ਰਹੇ। ਸੋ ਧਾਲੀਵਾਲ ਸਾਹਿਬ ਨੂੰ ਪਰਮਾਤਮਾ ਚੰਗੀ ਸਿਹਤ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਜਿਸ ਜਜ਼ਬੇ ਦੇ ਨਾਲ ਪੂਰਾ ਇਹਨਾਂ ਦਾ ਪਰਿਵਾਰ ਜਿਹੜਾ ਉਹ ਅਜਨਾਲੇ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ, ਪੰਜਾਬ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ, ਪਾਰਟੀ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ, ਪਰਮਾਤਮਾ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਇਸ ਤਰ੍ਹਾਂ ਹੀ ਇਹ ਦੇਸ਼ ਦੀ, ਕੌਮ ਦੀ, ਆਪਣੇ ਇਲਾਕੇ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ।
ਈਟੀਓ ਸਾਹਿਬ, ਕਦ ਤੱਕ ਤਿਆਰ ਹੋ ਜਾਣਗੇ ਪ੍ਰੋਜੈਕਟ ਜਿਹੜਾ ਜੀ?
ਦੇਖੋ, ਪ੍ਰੋਜੈਕਟ ਨੂੰ ਅਸੀਂ ਟਾਈਮ ਜਿਹੜਾ ਆ ਉਹ ਪੰਦਰਾਂ ਸੋਲਾਂ ਮਹੀਨੇ ਦਾ ਹੈ, ਪਰ ਅਸੀਂ ਇਹਨੂੰ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਦਿਆਂਗੇ। ਨਾਲੇ ਜਿੰਨਾ ਵੀ ਟਾਈਮ ਜਿਹੜਾ ਦਿੱਤਾ ਜਾਂਦਾ ਉਹ ਮੈਕਸੀਮਮ ਟਾਈਮ ਆ। ਤੇ ਧਾਲੀਵਾਲ ਸਾਹਿਬ ਨੇ ਤੇ ਵੈਸੇ ਸਵੇਰੇ ਸਵਖਤੇ ਉੱਠ ਕੇ ਜਾ ਕੇ ਉੱਥੇ ਜਿਹੜੇ ਵੀ ਅਫਸਰ ਹੋਏ ਜਾਂ ਜਿਹੜਾ ਵੀ ਕੋਈ ਕੰਟਰੈਕਟਰ ਹੋਇਆ ਉਹਦੇ ਉੱਤੇ ਮਤਲਬ ਜ਼ੋਰ ਦੇ ਕੇ ਕੰਮ ਕਰਵਾ ਲੈਣਾ। ਸੋ ਅਸੀਂ ਸਾਲ ਤੋਂ ਸਾਲ ਤੋਂ ਪਹਿਲਾਂ ਹੀ।
ਜਿਵੇਂ ਜਿਵੇਂ ਸਾਢੇ ਸੱਤ ਵਜੇ ਤੁਸੀਂ ਨੀਂਹ ਪੱਥਰ ਰੱਖਣ ਪਹੁੰਚ ਗਏ।
ਹਾਂ, ਨਹੀਂ, ਇਹ ਤੇ ਮੈਂ ਧੰਨਵਾਦੀ ਹਾਂ ਇਲਾਕੇ ਦੇ ਲੋਕਾਂ ਦਾ ਵੀ, ਧਾਲੀਵਾਲ ਸਾਹਿਬ ਦਾ ਵੀ, ਕਿਉਂਕਿ ਅਸੀਂ ਇਹ ਰੱਖਿਆ ਤਾਂ ਥੋੜ੍ਹਾ ਲੇਟ ਸੀਗਾ, ਪਰ ਅੱਜ ਬਾਅਦ ਦੇ ਵਿੱਚ ਮੈਸੇਜ ਆ ਗਿਆ ਕਿ ਮਾਨ ਸਾਹਿਬ ਨੇ ਜਿਹੜੀ ਆ ਕੈਬਨਿਟ ਦੀ ਮੀਟਿੰਗ ਰੱਖੀ ਆ। ਸੋ ਮੈਂ ਉਹਦੇ ਵਿੱਚ ਵੀ ਜਾਣਾ ਸੀਗਾ। ਮੈਂ ਧਾਲੀਵਾਲ ਸਾਹਿਬ ਨੂੰ ਬੇਨਤੀ ਕੀਤੀ, ਇਹ ਕਹਿੰਦੇ ਜੀ ਆ ਜਾਓ, ਸਵੇਰੇ ਕਰ ਲੈਂਦੇ ਹਾਂ। ਔਰ ਸਵੇਰੇ ਤੁਸੀਂ ਦੇਖੋ ਇੰਨੇ ਤੜਕਸਾਰ ਜਿਹੜੇ ਨੇ ਉਹ ਕਿੰਨੀ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਜਿਹੜੀ ਆ ਉਹ ਪੁੱਜੀ ਆ। ਇਹ ਇੱਕ ਇੱਕ ਭਾਵਨਾਤਮਕ ਸਾਂਝ ਹੁੰਦੀ ਆ ਇੱਕ ਇਲਾਕੇ ਨਾਲ, ਆਪਣੇ ਐਮ ਐਲ ਏ ਸਾਹਿਬਾਨ ਨਾਲ, ਆਪਣੇ ਵਿਕਾਸ ਦੇ ਨਾਲ ਕਿ ਸਾਡੇ ਇਲਾਕੇ ਨੂੰ ਮਿਲਣ ਕੀ ਜਾ ਰਿਹਾ। ਇਹ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਅੱਜ ਜਿਨ੍ਹਾਂ ਨੂੰ ਵੀ ਕੱਲ੍ਹ ਦਾ ਇਹ ਪਤਾ ਲੱਗਿਆ ਹੋਊਗਾ ਕਿ ਐਡਾ ਵੱਡਾ ਪ੍ਰੋਜੈਕਟ ਆ ਗਿਆ। ਮੇਰਾ ਖਿਆਲ ਬਹੁਤ ਸਾਰੇ ਹੀ ਲੋਕਾਂ ਨੇ ਇਸ ਹਲਕੇ ਦੇ ਕੱਲ੍ਹ ਦੀ ਜਿਹੜੀ ਆ ਉਹ ਖੁਸ਼ੀ ਮਨਾਈ ਹੋਊਗੀ ਔਰ ਇਹ ਖੁਸ਼ੀ ਦਾ ਹੀ ਨਤੀਜਾ ਆ ਕਿ ਤੜਕਸਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਇਸ ਉਦਘਾਟਨ।
ਹੜ੍ਹਾਂ ਕਾਰਨ ਕਾਫੀ ਨੁਕਸਾਨ ਹੋਇਆ ਸੜਕਾਂ ਦਾ, ਕੁਝ ਹਰ ਸੜਕਾਂ ਤੇ ਬਣ ਵੀ ਰਹੀਆਂ, ਜਿਹੜੀਆਂ ਪੈਂਡਿੰਗ ਨੇ ਕਦੋਂ ਤੱਕ?
ਮੈਂ ਦੱਸਿਆ ਤੁਹਾਨੂੰ ਕਿ ਪੰਜਾਬ ਦੇ ਵਿੱਚ ਲਗਭਗ ਸਤੱਤਰ ਕੁ ਹਜ਼ਾਰ ਕਿਲੋਮੀਟਰ ਸੜਕਾਂ ਨੇ। ਅਸੀਂ ਸਾਰੀਆਂ ਹੀ ਸੜਕਾਂ, ਮਾਨ ਸਾਹਿਬ ਨੇ ਬਹੁਤ ਪੈਸਾ ਮਨਜ਼ੂਰ ਕਰ ਦਿੱਤਾ। ਕੋਈ ਵੀ ਸੜਕ ਜਿਹੜੀ ਆ, ਚਾਹੇ ਉਹ ਲਿੰਕ ਰੋਡ ਆ, ਚਾਹੇ ਉਹ ਪਲਾਨ ਰੋਡ ਆ, ਚਾਹੇ ਉਹ ਮੰਡੀ ਬੋਰਡ ਦੀ ਆ, ਚਾਹੇ ਪੀ ਡਬਲਯੂ ਡੀ ਦੀ, ਕੋਈ ਵੀ ਸੜਕ ਜਿਹੜੀ ਆ ਉਹ ਪੰਜਾਬ ਦੇ ਵਿੱਚ ਜਿਹੜੀ ਆ ਉਹ ਖਰਾਬ ਨਹੀਂ ਰਹਿਣ ਦਿੱਤੀ ਜਾਊਗੀ। ਹਰ ਸੜਕ, ਈਵਨ ਕਾਰਪੋਰੇਸ਼ਨ ਦੇ ਅਧੀਨ ਜਿਹੜੀਆਂ ਸੜਕਾਂ ਆਉਂਦੀਆਂ ਨੇ, ਸਾਰੀਆਂ ਸੜਕਾਂ ਦੀ ਜਿਹੜੀ ਆ ਉਹ ਮਜ਼ਬੂਤ ਉਸਾਰੀ ਜਿਹੜੀ ਆ ਉਹ ਕੀਤੀ ਜਾਊਗੀ। ਔਰ ਇਹ ਕੰਮ ਦੀ ਕੁਆਲਿਟੀ ਜਿਹੜੀ ਆ, ਤੁਸੀਂ ਕੁਆਲਿਟੀ ਹੁਣ ਤੇ ਅੱਜ ਚਲੋ ਆ ਗਏ ਹੋ, ਅੱਗੇ ਜਦੋਂ ਸੜਕ ਬਣੂਗੀ ਤੁਸੀਂ ਵੀ ਸਮੇਂ-ਸਮੇਂ ਤੇ ਆਇਓ। ਮੈਂ ਸਭ ਨੂੰ ਬੇਨਤੀ ਕਰਦਾ ਕਿ ਜਦੋਂ ਕੰਮ ਚੱਲ ਰਿਹਾ ਹੋਊਗਾ ਉਦੋਂ ਜ਼ਰੂਰ ਵਿਜ਼ਿਟ ਕਰਿਓ ਔਰ ਦੇਖਿਓ ਕਿੰਨੀ ਮਜ਼ਬੂਤੀ ਦੇ ਨਾਲ ਇਹ ਸੜਕ ਬਣ ਰਹੀ ਆ। ਔਰ ਜੇ ਕਿਤੇ ਕੋਈ ਤੁਹਾਨੂੰ ਥੋੜ੍ਹੀ ਬਹੁਤੀ ਵੀ ਕੁਤਾਹੀ ਨਜ਼ਰ ਆਉਂਦੀ ਆ, ਧਾਲੀਵਾਲ ਸਾਹਿਬ ਦੇ ਮੇਰੇ ਸਾਡੇ ਧਿਆਨ ਦੇ ਵਿੱਚ ਲਿਆਇਓ। ਔਰ ਸਾਡਾ ਸਾਡਾ ਇਹ ਮਕਸਦ ਆ ਕਿ ਅਸੀਂ ਮਜ਼ਬੂਤੀ ਦੇ ਨਾਲ, ਇਮਾਨਦਾਰੀ ਦੇ ਨਾਲ ਜਿਹੜਾ ਆ ਉਹ ਡੈਡੀਕੇਸ਼ਨ ਦੇ ਨਾਲ ਕੰਮ ਜਿਹੜਾ ਕਰਨਾ, ਕਿਉਂਕਿ ਲੋਕਾਂ ਦਾ ਪੈਸਾ ਆ ਔਰ ਇਹ ਪੂਰੀ ਇਮਾਨਦਾਰੀ ਦੇ ਨਾਲ ਖਰਚ ਹੋਣਾ ਚਾਹੀਦਾ। ਤੁਹਾਨੂੰ ਮੇਰੀ ਬੇਨਤੀ ਆ ਕਿ ਜਦੋਂ ਇਹ ਸੜਕ ਬਣਦੀ ਹੋਊਗੀ ਉਦੋਂ ਜ਼ਰੂਰ ਉੱਥੇ ਵਿਜ਼ਿਟ ਕਰਕੇ ਇੱਕ ਵਾਰੀ ਦੱਸਿਓ ਵੀ ਕਿੰਨੀ ਮਜ਼ਬੂਤੀ ਦੇ ਨਾਲ ਇਹ ਸੜਕ ਬਣ ਰਹੀ ਹੈ।
ਆਪਾਂ ਇਸ ਵੇਲੇ ਆਪਣੇ ਮਾਨਯੋਗ ਮੰਤਰੀ ਸਾਹਿਬ ਦੇ ਨਾਲ, ਸਰਦਾਰ ਭਜਨ ਸਿੰਘ ਈਟੀਓ ਉਹਨਾਂ ਦੇ ਨਾਲ ਵਿਧਾਨ ਸਭਾ ਹਲਕਾ ਅਜਨਾਲਾ ਦੇ ਬਾਰਡਰ ਏਰੀਆ ਦੇ ਵਿੱਚ ਡੱਲੇ ਪਿੰਡ ਦੇ ਵਿੱਚ ਆਪਾਂ ਖੜੇ ਹਾਂ। ਤੁਸੀਂ ਬੰਦਾ ਇਹ ਇੱਕ ਬਹੁਤ ਵੱਡਾ Dream Project ਸੀ ਮੇਰਾ। ਇਹ ਇਲੈਕਸ਼ਨ ਦੇ ਵਿੱਚ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਜਿਹੜਾ ਤੁਸੀਂ ਬੰਦ ਇਹਨੂੰ ਪੱਕਾ ਕਰਾਂਗੇ, ਇੱਥੇ ਸੜਕ ਬਣਾਵਾਂਗੇ ਤੇ ਇਸ ਇਲਾਕਾ ਜਿਹੜਾ ਪਛੜਿਆ ਇਲਾਕਾ ਜਿਹੜਾ ਉਹਨੂੰ ਇਹਦਾ ਬਹੁਤ ਵੱਡਾ ਫਾਇਦਾ ਮਿਲੂਗਾ। ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅਠਾਹਠ ਕਰੋੜ ਰੁਪਈਆ ਜਿਹੜਾ ਜਾਰੀ ਕੀਤਾ। ਇਹਦਾ ਦੁਬਾਰਾ ਜਿਹੜਾ ਐਸਟੀਮੇਟ ਹੋਇਆ ਅਠਾਹਠ ਕਰੋੜ ਰੁਪਈਆ ਜਾਰੀ ਕਰਕੇ ਤੇ ਇਹਦਾ ਕੰਮ ਜਿਹੜਾ ਕੱਲ੍ਹ ਤੋਂ ਸ਼ੁਰੂ ਹੋ ਗਿਆ ਘੋਨੇਵਾਲ ਵਾਲੇ ਪਾਸਿਓਂ, ਔਰ ਘੋਨੇਵਾਲ ਤੋਂ ਲੈ ਕੇ ਗੁਲਗੜ੍ਹ ਤੱਕ ਇਹ ਸੜਕ ਜਿਹੜੀ ਆ ਬਹੁਤ ਵਧੀਆ ਬਣੂਗੀ। ਜਦੋਂ ਇਹ ਅਠਾਰਾਂ ਫੁੱਟ ਚੌੜੀ ਸੜਕ ਬਣ ਗਈ, ਤੁਸੀਂ ਦੇਖਿਓ ਇਸ ਇਲਾਕੇ ਦੀ ਨੁਹਾਰ ਜਿਹੜੀ ਬਦਲ ਜਾਣੀ ਹੈ। ਮੈਂ ਜਿੰਨੇ ਵਾਅਦੇ ਕੀਤੇ ਸੀ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਬਾਈ ਦੇ ਵਿੱਚ ਲਗਭਗ ਸਾਰੇ ਪੂਰੇ ਕਰਤੇ। ਕਾਲਜ ਦਾ ਵੀ ਆਪਾਂ ਨੀਂਹ ਪੱਥਰ ਦਸੰਬਰ ਦੇ ਵਿੱਚ ਰੱਖਾਂਗੇ, ਪੈਸੇ ਆ ਗਏ, ਉਹਦਾ ਟੈਂਡਰ ਲੱਗਾ। ਮਾਨ ਸਾਹਿਬ ਆਉਣਗੇ, ਸੀਐਮ ਸਾਹਿਬ, ਉਹਦੇ ਲਈ ਮੈਂ ਉਹਨਾਂ ਨੂੰ ਕਿਹਾ ਉਹ ਆਉਣਗੇ, ਉਹਦਾ ਉਦੋਂ ਵੀ ਈਟੀਓ ਸਾਹਿਬ ਵੀ ਆਉਣਗੇ, ਸੀਐਮ ਸਾਹਿਬ ਵੀ ਆਉਣਗੇ। ਸੋ ਮੈਂ ਸਾਰੀ ਸੰਗਤ ਨੂੰ ਵਧਾਈਆਂ ਦਿੰਦਾ ਕਿ ਬਾਬਾ ਜੀ ਗਮਚੁੱਕ ਜਿਸ ਗੁਰੂ ਘਰ ਦੇ ਲਾਗੋਂ ਦੀ ਇਸ ਰੋਡ ਦੇ ਲੰਘਣਾ, ਉਹ ਬਾਬਾ ਜੀ ਬੜੇ ਸ਼ਕਤੀਮਾਨ ਨੇ, ਬੜਾ ਹਮੇਸ਼ਾ ਆਸ਼ੀਰਵਾਦ ਦਿੰਦੇ ਆ। ਉਧਰ ਬਾਬਾ ਬੁੱਢਾ ਜੀ ਆ, ਜਿਨ੍ਹਾਂ ਦੇ ਚਰਨਾਂ ਤੋਂ ਸ਼ੁਰੂ ਹੋਣੀਆਂ ਦੋ ਮਹਾਨ ਸਾਡੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ, ਇਹ ਸਮਝ ਲਓ ਕਿ ਉੱਥੇ ਜਿਹੜੀਆਂ ਅਸੀਂ ਅਰਦਾਸਾਂ ਕੀਤੀਆਂ ਉਹ ਸਾਡੀਆਂ ਅਰਦਾਸਾਂ ਪੂਰੀਆਂ ਹੋ ਗਈਆਂ, ਉਹਦੇ ਸੜਕ ਜਿਹੜੀ ਬਣ ਜਾਂਦੀ। ਮੈਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਜਿਹੜੀਆਂ ਵਧਾਈਆਂ ਦਿੰਦਾ। ਈਟੀਓ ਸਾਹਿਬ ਦਾ ਮੈਂ ਇੱਕ ਵਾਰ ਫੇਰ ਆਪਣੇ ਪਲੈਨਿੰਗ ਬੋਰਡ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਸੰਧੂ ਹੋਣੀ ਆਏ ਆ, ਉਹਨਾਂ ਦਾ, ਤੁਹਾਡੇ ਸਾਰੇ ਸਰਪੰਚ ਸਾਹਿਬਾਨ ਖੜੇ ਆ, ਸਾਰੇ ਇਲਾਕੇ ਵਾਲੇ ਖੜੇ ਆ। ਸੱਤ ਵਜੇ ਹੀ ਸਵੇਰੇ ਲੋਕ ਆ ਗਏ, ਤੁਸੀਂ ਦੇਖੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ। ਮੈਂ ਸਭ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।